ਕਿੰਨੇ ਕ ਪੈਸਿਆਂ ਦੇ ਵਿੱਚ ਇਹਨਾਂ ਨੇ ਤੁਹਾਡਾ ਵੀਜ਼ਾ ਜਿਹੜਾ ਫੈਮਿਲੀ ਦਾ ਲਗਵਾ ਕੇ?
ਸਰ, ਸਾਡਾ ਚਾਰ ਔਰ ਸਾਢੇ ਚਾਰ ਦੇ ਆਸ-ਪਾਸ ਦਾ ਖਰਚਾ ਆਇਆ ਸਰ ਟੋਟਲ ਸਰ ਸਾਡਾ, ਇਸ ਤੋਂ ਉੱਪਰ ਕੋਈ ਖਰਚਾ ਨਹੀਂ ਆਇਆ ਸਾਡਾ।
ਲੋਕ ਤਾਂ ਵੀਹ ਵੀਹ ਪੱਚੀ ਪੱਚੀ ਲੱਖ ਚੱਕੀ ਫਿਰਦੇ ਆ, ਤੁਸੀਂ ਚਾਰ ਸਾਢੇ ਚਾਰ ਚ ਕਿਵੇਂ ਲਵਾਈ ਜਾਂਦੇ?
ਪੈਰੈਂਟਸ ਤੋਂ ਅਸੀਂ ਸਿਰਫ ਉਹੀ ਫੀਸ ਲਿੱਤੀ ਹੈ ਜੋ ਇਹਨਾਂ ਦੀ ਸਕੂਲ ਦੇ ਵਿੱਚ ਉੱਥੇ ਬੱਚੇ ਦੀ ਇਹਨਾਂ ਨੇ ਪੇ ਕੀਤੀ ਹੈ।
ਇਕੱਲੇ ਬੱਚੇ ਦਾ ਲੱਗਿਆ ਹੋਣਾ ਨਾ ਫਿਰ ਚਾਰ ਸਾਢੇ ਚਾਰ ਲੱਖ।
ਸਾਡਾ ਸਰ, ਸਾਡੀ ਪੂਰੀ ਫੈਮਿਲੀ ਦੀ ਗੱਲ ਕਰ ਰਿਹਾ ਸਰ ਤੁਹਾਡੇ ਨਾਲ ਮੈਂ।
ਅੱਛਾ, ਪੂਰੀ ਫੈਮਿਲੀ ਦਾ।
ਹਾਂ ਹਾਂ ਮੈਂ ਉਹ ਪੰਜਾਹ ਸੱਠ ਲੱਖ ਰੁਪਏ ਦੀ ਗੱਲ ਨਹੀਂ ਕਰ ਰਿਹਾ ਤੁਹਾਡੇ ਨਾਲ, ਮੈਂ ਆਪਣੀ ਫੈਮਿਲੀ ਦੀ ਗੱਲ ਕਰ ਰਿਹਾ ਸਿਰਫ। ਸਾਡੇ ਇੰਨੇ ਕੀ ਪੈਸੇ ਲੱਗੇ ਉਹ ਤੇ ਸਾਡਾ ਹੋ ਗਿਆ ਸਰ ਕੰਮ ਸਰ।
ਕੈਨੇਡਾ ਨੇ ਤਾਂ ਰੂਲਸ ਬਹੁਤ ਚੇਂਜ ਕਰ ਦਿੱਤੇ ਨੇ, ਵੀਜ਼ੇ ਤਾਂ ਮਿਲਦੇ ਹੀ ਨਹੀਂ ਪਏ, ਕਦੇ ਕੋਈ ਰੂਲ ਉਹ ਅਪਣਾ ਲੈਂਦੇ ਨੇ, ਕਦੇ ਕੋਈ ਰੂਲ, ਪਰ ਤੁਸੀਂ ਅੱਜ ਵੀ ਹੱਥ 'ਚ ਪਾਸਪੋਰਟ ਚੱਕੀ ਫਿਰਦੇ ਹੋ, ਕਿ ਅੱਜ ਵੀ ਵੀਜ਼ਾ ਆਇਆ?
KINGDOM ਕੰਸਲਟੈਂਟ ਆਪਾਂ ਸਕੂਲਿੰਗ ਵੀਜ਼ਾ ਡੀਲ ਕਰਦੇ ਹਾਂ। ਜਿਹੜੇ ਢਾਈ ਤੋਂ ਲੈ ਕੇ ਸਤਾਰਾਂ ਸਾਲ ਤੱਕ ਦੇ ਬੱਚੇ ਹੁੰਦੇ ਨੇ, ਉਹ ਆਪਣੇ ਪੈਰੈਂਟਸ ਦੇ ਨਾਲ ਉੱਥੇ ਜਾਂਦੇ ਨੇ। ਕੈਨੇਡਾ ਦੇ ਵਿੱਚ ਅਠਾਰਾਂ ਸਾਲ ਤੱਕ ਦੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ, ਉਹ ਬਿਲਕੁਲ ਫ੍ਰੀ ਆਫ ਕੋਸਟ ਹੈ, ਤਾਂ ਕੈਨੇਡਾ ਨੂੰ ਫਾਇਦਾ ਕਿੱਥੋਂ ਹੋਵੇ? ਕੈਨੇਡਾ ਨੇ ਫਾਇਦਾ ਇੱਥੋਂ ਹੀ ਲੈਣਾ। ਉਹ ਇੰਡੀਆ ਤੋਂ ਆਪਣੇ ਬੱਚਿਆਂ ਨੂੰ ਉੱਥੇ ਬੁਲਾਉਂਦਾ, ਜਿਹੜੇ ਅੰਡਰ ਅਠਾਰਾਂ ਹੁੰਦੇ ਨੇ, ਤੇ ਉਹ ਪ੍ਰਾਈਵੇਟ ਸਕੂਲ 'ਚ ਉੱਥੇ ਜਾ ਕੇ ਆਪਣੀ ਸਟੱਡੀ ਕਰਦੇ ਨੇ, ਤੇ ਕੈਨੇਡਾ ਨੂੰ ਫਾਇਦਾ ਹੁੰਦਾ।
ਬੱਚਾ ਤਾਂ ਚਲੋ ਉੱਥੇ ਜਾ ਕੇ ਸਟੱਡੀ ਕਰ ਲੇਗਾ, ਇਹਨਾਂ ਦੇ ਪੇਰੈਂਟਸ ਦਾ ਜਿਹੜਾ ਵੀਜ਼ਾ ਲੱਗਿਆ ਫਿਰ ਉਹ ਟੂਰਿਸਟ ਹੋਣਾ, ਉਹ ਵਾਪਿਸ ਆ ਜਾਣਗੇ।
ਪੈਰੈਂਟਸ ਅਗਰ ਉਹਦੇ ਨਾਲ ਜਾ ਰਹੇ ਨੇ ਤਾਂ ਪੈਰੈਂਟਸ ਦਾ ਵਰਕ ਵੀਜ਼ਾ ਲੱਗ ਕੇ ਜਾ ਰਿਹਾ ਨਾਲ। ਜਿਹੜੇ ਇਹਨਾਂ ਦੇ ਫਾਦਰ ਨੇ ਪੂਰਾ ਹਫਤਾ ਫੁੱਲ ਟਾਈਮ ਕੰਮ ਕਰ ਸਕਦੇ ਨੇ, ਮਦਰ ਵੀਹ ਘੰਟੇ ਇੱਕ ਹਫਤੇ ਦੇ ਉੱਥੇ ਇਹਨਾਂ ਨੂੰ ਕੰਮ ਕਰਨ ਦੀ ਪਰਮਿਸ਼ਨ ਆਪਾਂ ਲੈ ਕੇ ਦਿੱਤੀ ਆ।
ਬੇਸ਼ੱਕ ਕੈਨੇਡਾ ਨੇ ਰੂਲਸ ਚੇਂਜ ਕਰਨ ਤੋਂ ਬਾਅਦ ਵੀਜ਼ੇ ਦੇਣੇ ਬੰਦ ਕਰ ਦਿੱਤੇ, ਪਰ KINGDOM ਕੰਸਲਟੈਂਟ ਜਲੰਧਰ ਵਾਲੇ ਵੀਜ਼ਿਆਂ ਦੀਆਂ ਝੜੀਆਂ ਲਗਵਾਈ ਜਾਂਦੇ ਨੇ, ਉਹ ਵੀ ਛੋਟੇ ਬੱਚਿਆਂ ਦੇ ਮਾਈਨਰ ਵੀਜ਼ੇ ਲਗਵਾਈ ਜਾਂਦੇ ਨੇ ਅਤੇ ਉਹਨਾਂ ਬੱਚਿਆਂ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਵਿਦੇਸ਼ ਭੇਜੀ ਜਾਂਦੇ ਨੇ। ਮੈਮ ਸਾਡੇ ਨਾਲ ਨੇ। ਮੈਮ, ਲੋਕੀ ਤਾਂ ਕਹਿੰਦੇ ਕੈਨੇਡਾ ਨੇ ਰੂਲਸ ਚੇਂਜ ਕੀਤੇ ਪਏ ਆ, ਵੀਜ਼ੇ ਨਹੀਂ ਆ ਰਹੇ, ਤੁਸੀਂ ਕਿਸ ਤਰ੍ਹਾਂ ਵੀਜ਼ੇ ਤੇ ਵੀਜ਼ੇ ਲਗਵਾਈ ਜਾਂਦੇ ਹੋ? ਉਹ ਉਸ ਵੀਜ਼ਿਆਂ ਦੇ ਵਿੱਚ ਕੋਈ ਸੱਚਾਈ ਹੈਗੀ ਆ ਜਾਂ ਨਹੀਂ?
ਸਰ, ਦੇਖਿਆ ਜਾਵੇ ਅੱਜ ਦੇ ਟਾਈਮ ਦੇ ਵਿੱਚ KINGDOM ਕੰਸਲਟੈਂਟ ਦਾ ਸਕੂਲਿੰਗ ਵੀਜ਼ਾ ਦੇ ਵਿੱਚ ਪਹਿਲੀ ਗੱਲ ਤੇ ਕੋਈ ਮੁਕਾਬਲਾ ਹੈ ਹੀ ਨਹੀਂ ਹੈ। KINGDOM ਕੰਸਲਟੈਂਟ ਸਕੂਲਿੰਗ ਵੀਜ਼ਾ ਦੇ ਵਿੱਚ ਐਕਸਪਰਟ ਹੈ। ਪਿਛਲੇ ਸਾਢੇ ਅੱਠ ਸਾਲ ਤੋਂ ਆਪਾਂ ਸਕੂਲਿੰਗ ਵੀਜ਼ਾ ਕਰ ਰਹੇ ਹਾਂ। ਬੇਸ਼ੱਕ ਦੀ ਕੈਨੇਡਾ ਨੇ ਰੂਲ ਚੇਂਜ ਕਰ ਦਿੱਤੇ ਨੇ, ਕੈਨੇਡਾ ਵਿਜ਼ਟਰ ਵੀਜ਼ਾ ਨਹੀਂ ਦੇ ਰਿਹਾ, ਐਲਐਮਆਈਜ਼ ਉਹਨੇ ਬੰਦ ਕਰ ਦਿੱਤੀਆਂ ਨੇ, ਬਟ ਆਪਾਂ ਜਿਹੜਾ ਵੀਜ਼ਾ ਡੀਲ ਕਰਦੇ ਹਾਂ, ਆਪਾਂ ਸਕੂਲਿੰਗ ਵੀਜ਼ਾ ਡੀਲ ਕਰਦੇ ਹਾਂ। ਇਹ ਜਿਹੜੇ ਬੱਚੇ ਹੁੰਦੇ ਨੇ ਢਾਈ ਤੋਂ ਲੈ ਕੇ ਸਤਾਰਾਂ ਸਾਲ ਤੱਕ ਦੇ, ਉਹ ਆਪਣੇ ਪੈਰੈਂਟਸ ਦੇ ਨਾਲ ਉੱਥੇ ਕੈਨੇਡਾ ਦੇ ਵਿੱਚ ਸਟੱਡੀ ਕਰਨ ਲਈ ਜਾਂਦੇ ਨੇ। ਹੁਣ ਕੈਨੇਡਾ ਦੇ ਵਿੱਚ ਅਠਾਰਾਂ ਸਾਲ ਤੱਕ ਦੇ ਬੱਚੇ ਦੀ sir education free of cost ਹੈ। ਕੈਨੇਡਾ ਨੂੰ ਫਾਇਦਾ ਕਿੱਥੋਂ ਹੋਵੇ? ਕੈਨੇਡਾ ਨੇ ਛੋਟੇ ਬੱਚਿਆਂ ਨੂੰ ਹੀ ਉੱਥੇ ਪੜ੍ਹਾਉਣ ਲਈ ਬੁਲਾਉਣਾ, ਸੋ that ਉਹਨਾਂ ਨੂੰ ਵੀ ਸਟੱਡੀ ਉੱਥੇ ਕਰਕੇ ਉਹਨਾਂ ਨੂੰ ਇਨਕਮ ਹੋਵੇ ਉੱਥੇ, ਇਸ ਕਰਕੇ ਸਰ।
ਕਿੰਨੇ ਕੁ ਪੈਸਿਆਂ ਦੇ ਵਿੱਚ ਤੁਸੀਂ ਜਿਹੜਾ ਵੀਜ਼ਾ ਹੈ ਬੱਚਿਆਂ ਦਾ ਉਹ ਫੈਮਿਲੀ ਦਾ, ਬੱਚਿਆਂ ਦਾ ਫੈਮਿਲੀ ਦੇ ਨਾਲ ਲਗਵਾ ਕੇ ਦੇਈ ਜਾਂਦੇ ਹੋ ਟੋਟਲ?
ਸਰ, ਤੁਹਾਨੂੰ ਵੈਸੇ ਸੁਣ ਕੇ ਬਹੁਤ ਹੈਰਾਨੀ ਹੋਏਗੀ, ਬਟ KINGDOM ਕੰਸਲਟੈਂਟ ਜੇਕਰ ਕਿਸੇ ਫੈਮਿਲੀ ਦਾ ਇੱਕ ਬੱਚਾ ਹੈਗਾ ਤਾਂ ਪੂਰੀ ਫੈਮਿਲੀ ਦਾ ਸਿਰਫ ਚਾਰ ਤੋਂ ਸਾਢੇ ਚਾਰ ਲੱਖ ਦੇ ਵਿੱਚ ਵੀਜ਼ਾ ਲਵਾ ਕੇ ਦਿੰਦਾ, ਪੂਰੀ ਫੈਮਿਲੀ ਦਾ।
ਉਸ ਤੋਂ ਇਲਾਵਾ ਕੋਈ ਹਿਡਨ ਚਾਰਜ ਵਗੈਰਾ ਵੀ ਹੁੰਦੇ ਹੋਣਗੇ?
ਕੋਈ ਹਿਡਨ ਚਾਰजेस ਨਹੀਂ ਹੈ ਸਰ। ਅਗਰ ਫੈਮਿਲੀ ਚਾਹਵੇ ਤਾਂ ਫੀਸ ਸਿੱਧਾ ਸਕੂਲ ਨੂੰ ਪਾ ਸਕਦੀ ਹੈ। ਬੇਸਿਕ ਜੋ ਫੀਸ ਹੈ, ਸਿਰਫ ਪੇਰੈਂਟਸ ਨੇ ਉਹੀ ਸਾਨੂੰ ਦੇਣੀ ਹੈ, ਸਾਡੀ ਆਪਣੀ ਕੋਈ ਫੀਸ ਨਹੀਂ ਹੈ। ਸਾਡਾ ਆਫਟਰ ਵੀਜ਼ਾ ਸਕੂਲ ਤੋਂ ਹੀ ਕਮਿਸ਼ਨ ਆਉਂਦਾ, ਅਸੀਂ ਪੇਰੈਂਟਸ ਤੋਂ ਕੁਝ ਵੀ ਚਾਰਜ ਨਹੀਂ ਕਰਦੇ।
ਪ੍ਰੋਸੈਸ ਕਿੰਨੇ ਸਮੇਂ ਦਾ ਹੈਗਾ ਇਹ, ਕਿੰਨੇ ਕੁ ਟਾਈਮ ਦੇ ਵਿੱਚ ਵੀਜ਼ਾ ਲੈ ਕੇ ਦੇ ਦਿੰਦੇ?
ਸਰ, ਅਗਰ ਤੇ ਕੈਨੇਡਾ ਦੀ ਅਪਰੂਵਲ ਦੀ ਗੱਲ ਕਰੀਏ, ਮਹੀਨੇ ਡੇਢ ਮਹੀਨੇ 'ਚ ਆ ਜਾਂਦੀ ਹੈ, ਬਟ ਅਗਰ ਆਪਾਂ ਪੂਰੇ ਪ੍ਰੋਸੈਸ ਦੀ ਗੱਲ ਕਰੀਏ ਤੇ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਜਿਹੜਾ ਵੀਜ਼ਾ ਆਪਣਾ ਲੱਗ ਕੇ ਆ ਜਾਂਦਾ।
ਅ, ਅੱਜ ਇਹ ਫੈਮਿਲੀ ਜਿਹੜੀ ਆਈ ਹੈ, ਇਹਨਾਂ ਦਾ ਵੀਜ਼ਾ ਆਇਆ ਫੈਮਿਲੀ ਦਾ ਕਿੱਦਾਂ?
ਹਾਂਜੀ, ਅੱਜ ਇੱਕ ਹੋਰ ਸਾਡੇ ਕੋਲ ਫੈਮਿਲੀ ਆਈ ਹੈ ਜਿਨ੍ਹਾਂ ਦਾ ਅਸੀਂ ਨਵੰਬਰ ਇਨਟੇਕ ਦਾ ਲੇਟੈਸਟ ਵੀਜ਼ਾ ਅਪਰੂਵ ਕਰਵਾਇਆ, ਸਕੂਲਿੰਗ ਵੀਜ਼ਾ।
ਅ, ਪਹਿਲਾਂ ਇਹਨਾਂ ਤੋਂ ਹੀ ਜਾਣ ਲਈਏ, ਤੁਹਾਡੇ ਨਾਲ ਬਾਅਦ ਚ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਮਿਤ ਅਰੋੜਾ ਨਾਮ ਮੇਰਾ ਜੀ।
ਅ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਰਾਜਪੁਰੇ ਤੋਂ ਸਰ ਰਹਿਣ ਵਾਲੇ।
ਅ, ਇੱਕ KINGDOM ਕੰਸਲਟੈਂਟ ਤੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਵੀਜ਼ਾ ਆ ਗਿਆ ਜਾਂ ਇਦਾਂ ਹੀ ਇਹ ਮਜ਼ਾਕ ਕਰਦੇ ਪਏ ਆ?
ਆ ਗਿਆ ਸਰ। ਨਹੀਂ ਨਹੀਂ, ਆ ਗਿਆ ਸਰ, ਤਾਂ ਹੀ ਆਪਾਂ ਆਏ ਹਾਂ, ਉਹਦਾ ਕੱਲ੍ਹ ਹੀ ਆਉਣਾ ਸਰ ਆਪਾਂ।
ਹਾਂ।
ਇਸੇ ਕਰਕੇ ਆਏ, ਇਹਨਾਂ ਨੇ ਸਾਨੂੰ ਬੁਲਾਇਆ ਕਿ ਆ ਗਿਆ ਤੁਹਾਡਾ ਵੀਜ਼ਾ, ਅਸੀਂ ਆ ਗਏ ਤਾਂ। ਹਾਂਜੀ ਹਾਂਜੀ।
ਅ, ਕਿੰਨੀ ਕੁ ਖੁਸ਼ੀ ਹੋਈ ਉਦੋਂ ਜਦੋਂ ਇਹਨਾਂ ਨੇ ਫੋਨ ਕੀਤਾ ਕਿ ਹਾਂ?
ਤੁਸੀਂ ਮੇਰੇ ਚਿਹਰੇ ਤੋਂ ਦੇਖ ਹੀ ਸਕਦੇ ਹੋ ਕਿੰਨੀ ਕੁ ਖੁਸ਼ੀ ਹੋਈ ਸਰ।
ਹਾਂ।
ਅਸੀਂ ਬਹੁਤ ਖੁਸ਼ ਹਾਂ ਸਰ ਇਹਨਾਂ ਤੇ, ਉਹ ਸਾਨੂੰ ਵੀਜ਼ਾ ਲੱਗ ਗਿਆ, ਆਪਾਂ ਬਹੁਤ ਖੁਸ਼ ਹਾਂ। ਆਪਾਂ ਹੁਣ ਬਸ ਥੋੜ੍ਹੇ ਦਿਨ ਤੱਕ ਚਲੇ ਜਾਣਾ ਬਸ ਇੱਥੋਂ ਦੀ, ਤਾਂ ਕਿ ਭਰਾਵਾਂ ਨੂੰ ਵੀ ਆਪਾਂ ਅੱਗੇ ਸਾਰਿਆਂ ਨੂੰ ਕਵਾਂਗੇ ਵੀ ਤੁਸੀਂ ਵੀ ਇਹਨਾਂ ਨਾਲ ਜੁੜੋ, ਤਾਂ ਕਿ ਤੁਹਾਡਾ ਵੀ ਅੱਗੋਂ ਦੀ ਕੰਮ ਹੋਏਗਾ ਤਾਂ ਤੁਸੀਂ ਵੀ ਬਾਹਰ ਜਾ ਸਕੋ ਆਪਣੀ ਫੈਮਿਲੀ ਦੇ ਨਾਲ।
ਅ, ਕਿੰਨੇ ਕੁ ਪੈਸਿਆਂ ਦੇ ਵਿੱਚ ਇਹਨਾਂ ਨੇ ਤੁਹਾਡਾ ਵੀਜ਼ਾ ਜਿਹੜਾ ਫੈਮਿਲੀ ਦਾ ਲਗਵਾ ਕੇ ਦਿੱਤਾ?
ਸਰ, ਸਾਡਾ ਚਾਰ ਔਰ ਸਾਢੇ ਚਾਰ ਦੇ ਆਸ-ਪਾਸ ਦਾ ਖਰਚਾ ਆਇਆ ਸਰ ਟੋਟਲ ਸਰ ਸਾਡਾ, ਇਸ ਤੋਂ ਉੱਪਰ ਕੋਈ ਖਰਚਾ ਨਹੀਂ ਆਇਆ ਸਾਡਾ।
ਹੂੰ। ਅ, ਉਹ ਇਕੱਲੇ ਬੱਚੇ ਦਾ ਲੱਗਿਆ ਹੋਣਾ ਨਾ ਫਿਰ ਚਾਰ ਸਾਢੇ ਚਾਰ ਲੱਖ ਦੇ ਵਿੱਚ?
ਸਾਡਾ ਸਰ, ਸਾਡੀ ਪੂਰੀ ਫੈਮਿਲੀ ਦੀ ਗੱਲ ਕਰ ਰਿਹਾ ਸਰ ਤੁਹਾਡੇ ਨਾਲ ਮੈਂ।
ਅੱਛਾ, ਪੂਰੀ ਫੈਮਿਲੀ ਦਾ।
ਹਾਂ ਹਾਂ, ਮੈਂ ਉਹ ਪੰਜਾਹ ਸੱਠ ਲੱਖ ਰੁਪਏ ਦੀ ਗੱਲ ਨਹੀਂ ਕਰ ਰਿਹਾ ਤੁਹਾਡੇ ਨਾਲ, ਮੈਂ ਆਪਣੀ ਫੈਮਿਲੀ ਦੀ ਗੱਲ ਕਰ ਰਿਹਾ ਸਿਰਫ।
ਹਾਂ
ਸਾਡੇ ਇੰਨੇ ਕੁ ਪੈਸੇ ਲੱਗੇ ਉਹ ਤੇ ਸਾਡਾ ਹੋ ਗਿਆ ਸਰ ਕੰਮ ਸਾਰਾ।
ਹਾਂ। ਅ, ਬੱਚਾ ਕਿਹੜੀ ਕਲਾਸ ਦੇ ਵਿੱਚ ਤੁਹਾਡਾ ਇੱਥੇ ਪੜ੍ਹਦਾ ਹੈਗਾ?
ਸਰ, ਮੇਰਾ ਬੇਟਾ ਫਸਟ ਕਲਾਸ 'ਚ ਪੜ੍ਹਦਾ ਸਰ, ਔਰ ਹੁਣ ਉੱਥੇ ਜਾ ਕੇ ਵੀ ਫਸਟ 'ਚ ਹੀ ਜਾਏਗਾ।
ਹੂੰ।
ਦੇਖੋ, ਸੈਕਿੰਡ ਜਾਏਗਾ, ਫਸਟ ਜਾਏਗਾ, ਉੱਥੇ ਜਾ ਕੇ ਪਤਾ ਲੱਗੇਗਾ ਸਰ।
ਹੁਣ ਤੁਸੀਂ ਫਿਰ ਆਪਣੀ ਸਾਰੀ ਫੈਮਿਲੀ ਜਾ ਰਹੀ ਹੈ ਕਿੱਦਾਂ, ਜਾਂ ਇਕੱਲੇ ਬੱਚੇ ਨੂੰ ਮਦਰ ਨਾਲ ਹੀ ਭੇਜਣਾ?
ਸਰ, ਸਾਰੀ ਫੈਮਿਲੀ ਜਾ ਰਹੀ ਸਰ। ਹਾਂਜੀ, ਬੱਚੇ ਵੀ। ਨਹੀਂ ਨਹੀਂ ਸਰ, ਸਾਰੇ ਜਾਵਾਂਗੇ ਆਪਾਂ, ਕਿਉਂ ਨਹੀਂ ਜਾਵਾਂਗੇ?
ਹਾਂ ਹਾਂ।
ਹੁਣ ਜਦ ਵੀਜ਼ਾ ਲੱਗ ਹੀ ਗਿਆ, ਮੌਕਾ ਰੱਬ ਨੇ ਦਿੱਤਾ ਤੇ ਆਪਾਂ ਉਹ ਜ਼ਰੂਰ ਜਾਵਾਂਗੇ ਸਰ ਉੱਥੇ।
ਹੂੰ।
ਹਾਂਜੀ।
ਮੈਮ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਅੱਜ ਜਦੋਂ ਫੈਮਿਲੀ ਦਾ ਵੀਜ਼ਾ ਲੱਗਿਆ, ਉਹ ਵੀ ਬੱਚੇ ਕਰਕੇ?
ਬਹੁਤ खुशी हुई बच्चों को लेकर के कि ਆਪਾਂ ਵੀ ਉਹਦੇ ਨਾਲ ਜਾਵਾਂਗੇ, ਆਪਾਂ ਵੀ ਉਹਦੇ ਨਾਲ जाने का मौका मिल रहा है, इसके संग संग हमें भी और इसका भी भविष्य बन रहा है आगे के लिए, ਤਾਂ ਸਾਨੂੰ ਵੀ ਬਹੁਤ ਖੁਸ਼ੀ ਹੈ।
ਹੂੰ ਹੂੰ। ਇਹ ਸੋਚਿਆ ਸੀਗਾ ਕਿ ਇੰਨੇ ਕੁ ਛੋਟੇ ਬੱਚੇ ਦਾ ਵੀਜ਼ਾ ਲੱਗ ਜਾਊਗਾ?
ਨਹੀਂ, ਸੋਚਿਆ ਨਹੀਂ ਸੀਗਾ, ਬਟ ਜਦੋਂ ਇਹਨਾਂ ਦੀ ਐਡ ਦੇਖੀ, ਆਪਾਂ ਇੱਧਰ ਆਏ, ਤਾਂ ਫਿਰ ਅ, ਆਪਾਂ ਅਪਲਾਈ ਕੀਤਾ ਹੈਗਾ ਤੇ ਸਾਡਾ ਵੀਜ਼ਾ ਆ ਗਿਆ ਹੈਗਾ, ਤੇ ਸਾਨੂੰ ਬਹੁਤ ਖੁਸ਼ੀ ਹੋਈ।
ਹੂੰ। ਅ, ਪਰ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਫੇਕ ਵੀ ਬਹੁਤ ਕੁਝ ਹੁੰਦਾ ਹੈ, ਐਡਸ ਵਗੈਰਾ ਕਈ ਫੇਕ ਹੀ ਪਾ ਦਿੰਦੇ ਨੇ, ਉੱਦਾਂ ਯਕੀਨ ਕਿਵੇਂ ਹੋਇਆ ਇਹਨਾਂ ਦੇ ਉੱਤੇ, KINGDOM ਵਾਲਿਆਂ ਤੇ ਤੁਹਾਨੂੰ?
ਨਹੀਂ ਨਹੀਂ, ਆਪਾਂ ਐਡ ਦੇਖੀ ਸੀਗੀ, ਆਪਾਂ ਆਏ यहाँ पर, ਮਿਲੇ, ਬਾਤਚੀਤ ਕਰੀ, ਫਿਰ ਉਸਕੇ ਬਾਅਦ ਆਪਾਂ ਅਪਲਾਈ ਕੀਤਾ ਹੈਗਾ ਤੇ ਦੇਖੀਏ ਸਾਡਾ ਆ ਵੀ ਗਿਆ ਹੈਗਾ।
ਹੂੰ ਹੂੰ ਹੂੰ।
ਅ, ਪਹਿਲਾਂ ਕਿਸੇ ਕੰਟਰੀ 'ਚ ਗਏ ਹੋ ਤੁਸੀਂ, ਅ, ਤੁਹਾ ਤੁਸੀਂ ਜਾਂ ਤੁਹਾਡੇ ਹਸਬੰਡ?
ਨਹੀਂ ਸਰ, ਆਪਾਂ ਗਏ ਨਹੀਂ ਕਿ ਐਕਚੁਅਲੀ ਦੋ ਤਿੰਨ ਜਗ੍ਹਾ ਟਰਾਈ ਜ਼ਰੂਰ ਕੀਤਾ ਸੀਗਾ, ਪਰ ਸਾਡਾ ਹੋਇਆ ਨਹੀਂ ਕਿਤੇ ਕੰਮ।
ਹਾਂ।
ਸਾਰੇ ਹਰ ਜਗ੍ਹਾ ਨਿਰਾਸ਼ਾ ਹੀ ਸਾਨੂੰ ਮਿਲੀ ਹੈ। ਪਰ ਇੱਥੇ ਜਦੋਂ ਆਪਾਂ ਐਡ ਦੇਖੀ ਹੈ ਤੇ ਸਾਡਾ ਇਹਨਾਂ ਨੇ ਪੂਰਾ ਸਾਨੂੰ ਮਤਲਬ ਸਹਿਯੋਗ ਕੀਤਾ ਔਰ ਸਾਡਾ ਕੰਮ ਹੋ ਗਿਆ ਸਰ।
ਹੂੰ ਅ, ਲੋਕਾਂ ਨੂੰ ਹੁਣ ਦੱਸੋਗੇ ਇਹਨਾਂ ਬਾਰੇ ਵੀ ਹਾਂ ਇੱਥੇ ਜਾਣਾ ਚਾਹੀਦਾ ਜਾਂ ਨਹੀਂ?
ਹਾਂਜੀ ਹਾਂਜੀ। ਮੈਂ ਤੇ ਮੈਂ ਤੇ ਸਰ ਮੈਂ ਤੇ ਸਰ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਤੇ ਸਾਰਾ ਤੁਹਾਨੂੰ ਵੀ ਕਹਾਂਗਾ ਸਗੋਂ ਤੁਸੀਂ ਵੀ ਇਹਨਾਂ ਕੋਲ ਵੀਜ਼ਾ ਲਵਾਓ।
ਹਾਂ
ਜਿੱਦਾਂ ਮੇਰਾ ਲੱਗਾ, ਮੇਰੀ ਫੈਮਿਲੀ ਦਾ ਲੱਗਾ, ਇੱਦਾਂ ਹੀ ਸਰ ਆਪਾਂ ਸਾਰਿਆਂ ਨੂੰ ਕਹਾਂਗੇ ਵੀ ਆਪਣੀ ਫੈਮਿਲੀ ਚੋਂ ਵੀ ਸਭ ਨੂੰ ਆਪਾਂ ਗਾਈਡ ਕਰਾਂਗੇ ਵੀ ਤੁਸੀਂ ਵੀ ਇਹਨਾਂ ਕੋਲ ਹੀ ਆਓ ਅਤੇ ਇਹਨਾਂ ਕੋਲ ਕੰਮ ਹੋ ਜਾਏਗਾ ਤੁਹਾਡਾ।
ਹਾਂ ਹੂੰ ਡਾਕੂਮੈਂਟੇਸ਼ਨ ਕਿੰਨੀ ਕੁ ਲਿੱਤੀ ਹੈ ਇਹਨਾਂ ਨੇ, ਕੋਈ ਡਾਕੂਮੈਂਟ ਵਗੈਰਾ?
ਹਾਂਜੀ ਸਰ, ਡਾਕੂਮੈਂਟੇਸ਼ਨ ਇਹਨਾਂ ਨੇ ਨਾਰਮਲੀ ਲਿੱਤੀ, ਕੋਈ ਜ਼ਿਆਦਾ ਨਹੀਂ ਹੈ।
ਹੂੰ
ਠੀਕ ਹੈ, ਸਾਡਾ ਕੰਮ ਹੋ ਗਿਆ, ਸਾਨੂੰ ਇੰਨਾ ਹੀ ਹੈ, ਸਾਡਾ ਕੰਮ ਹੋ ਗਿਆ ਬਸ।
ਹਾਂ, ਕਿੰਨੇ ਕੁ ਸਮੇਂ 'ਚ ਵੀਜ਼ਾ ਇਹਨਾਂ ਨੇ ਤੁਹਾਨੂੰ ਫੈਮਿਲੀ ਦਾ ਲੈ ਕੇ?
ਸਰ, ਸਾਡਾ ਢਾਈ ਤਿੰਨ ਮਹੀਨੇ 'ਚ ਵੀਜ਼ਾ ਆ ਗਿਆ ਸੀਗਾ ਸਰ ਸਾਡਾ।
ਹੂੰ
ਹਾਂਜੀ ਹਾਂਜੀ।
ਅ, ਬੱਚੇ, ਤੁਹਾਡਾ ਕੀ ਨਾਮ ਹੈ?
ਚਿਰਾਗ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਅ, ਵੀਜ਼ਾ ਲੱਗ ਗਿਆ ਫਿਰ? ਕਿੱਥੇ ਜਾ ਰਹੇ ਹੋ?
ਕੈਨੇਡਾ।
ਕੈਨੇਡਾ ਜਾਣਾ ਜਹਾਜ਼ ਤੇ? ਸੱਚੀ? ਮੰਮੀ ਪਾਪਾ ਨੂੰ ਵੀ ਨਾਲ ਲੈ ਕੇ ਜਾਣਾ ਕਿ ਇਕੱਲਿਆਂ ਜਾਣਾ?
ਮੰਮੀ ਪਾਪਾ ਨੂੰ ਨਾਲ ਲੈ ਕੇ।
ਨਾਲ ਲੈ ਕੇ ਜਾਣਾ। ਤੇ ਤੁਸੀਂ ਆਪਣੇ ਫਰੈਂਡਸ ਨੂੰ ਦੱਸਤਾ ਫਿਰ ਸਕੂਲ 'ਚ?
ਨੋ।
ਦੱਸਿਆ ਨਹੀਂ? ਦੱਸਣਾ ਨਹੀਂ ਉਹਨਾਂ ਨੂੰ? ਹੈਂ, ਦੱਸਣਾ ਹੈ?
ਕਿਆ ਬਾਤ ਦੱਸਾਂਗੇ।
ਤਾਂ ਬਿਲਕੁਲ ਮੈਮ, ਇਹ ਫੈਮਿਲੀ ਕਹਿੰਦੀ ਪਈ ਆ ਚਾਰ ਸਾਢੇ ਚਾਰ ਲੱਖ ਦੇ ਵਿੱਚ KINGDOM ਕੰਸਲਟੈਂਟ ਨੇ ਸਾਡਾ ਵੀਜ਼ਾ ਫੈਮਿਲੀ ਦਾ ਲਗਵਾਤਾ। ਅ, ਲੋਕ ਤਾਂ ਵੀਹ ਵੀਹ ਪੱਚੀ ਪੱਚੀ ਲੱਖ ਚੱਕੀ ਫਿਰਦੇ ਆ, ਤੁਸੀਂ ਚਾਰ ਸਾਢੇ ਚਾਰ ਚ ਕਿਵੇਂ ਲਵਾਈ ਜਾਂਦੇ ਹੋ?
ਸਰ, ਜਿਹੜਾ ਤੁਹਾਨੂੰ ਹੈਰਾਨੀ ਹੋ ਰਹੀ ਹੈ ਇਹ ਸੁਣ ਕੇ ਕਿ ਅਸੀਂ ਚਾਰ ਸਾਢੇ ਚਾਰ ਲੱਖ ਦੇ ਵਿੱਚ ਵੀਜ਼ਾ ਕਿੱਦਾਂ ਲਗਾ ਦਿੱਤਾ। ਐਕਚੁਅਲੀ ਗੱਲ ਕੀ ਹੈ ਕਿ ਪੈਰੈਂਟਸ ਤੋਂ ਅਸੀਂ ਸਿਰਫ ਉਹੀ ਫੀਸ ਲਿੱਤੀ ਹੈ ਜੋ ਇਹਨਾਂ ਦੇ ਸਕੂਲ ਦੇ ਵਿੱਚ ਉੱਥੇ ਬੱਚੇ ਦੀ ਇਹਨਾਂ ਨੇ ਪੇ ਕੀਤੀ ਹੈ।
ਹੂੰ
ਸਾਡੀ ਆਪਣੀ ਇਹਦੇ ਵਿੱਚ ਨਾ ਤੇ ਕੋਈ ਕੰਸਲਟੈਂਸੀ ਫੀਸ ਹੈ ਤੇ ਨਾ ਬਿਫੋਰ ਵੀਜ਼ਾ ਨਾ ਆਫਟਰ ਵੀਜ਼ਾ, ਆਪਾਂ ਇਹਨਾਂ ਤੋਂ ਕੁਝ ਲਿਆ ਹੀ ਨਹੀਂ ਹੈ, ਕਿਉਂਕਿ ਬੱਚਿਆਂ ਦੇ ਵੀਜ਼ੇ ਆਉਂਦੇ ਨੇ, ਸਾਨੂੰ ਸਕੂਲ ਤੋਂ ਹੀ ਕਮਿਸ਼ਨ ਆਉਂਦਾ, ਅਸੀਂ ਪੈਰੈਂਟਸ ਤੋਂ ਕੁਝ ਚਾਰਜ ਨਹੀਂ ਕਰਦੇ।
ਹੂੰ
ਇਹਨਾਂ ਦੀ ਬੇਸਿਕ ਸਿਰਫ ਫੀਸ ਜਾਂਦੀ ਹੈ ਸਟੈਪ ਬਾਈ ਸਟੈਪ, ਜੋ ਕਿ ਇੱਕ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਣ ਦੇ ਲਈ ਪ੍ਰੋਸੈਸ ਹੁੰਦਾ।
ਹੂੰ ਅ, ਜਿਵੇਂ ਇਸ ਬੱਚੇ ਨੇ ਦੱਸਿਆ ਮੈਂ ਫਸਟ ਕਲਾਸ 'ਚ ਇੱਥੇ ਪੜ੍ਹਦਾ, ਉੱਥੇ ਜਾ ਕੇ ਇਹਨੂੰ ਕਿਹੜੀ ਕਲਾਸ ਦੇ ਵਿੱਚ ਐਡਮਿਸ਼ਨ ਜਿਹੜੀ ਆ ਮਿਲੂਗੀ?
ਸਰ, ਜਿੱਦਾਂ ਕਿ ਹੁਣ ਕੈਨੇਡਾ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਸਤੰਬਰ ਇਨਟੇਕ ਦੇ ਵਿੱਚ ਉੱਥੇ ਉਹਨਾਂ ਦੇ ਬੱਚਿਆਂ ਦੀ ਸਟੱਡੀ ਸਟਾਰਟ ਹੁੰਦੀ ਹੈ। ਆਪਣੇ ਬੱਚਿਆਂ ਲਈ ਚਾਰ ਇਨਟੇਕ ਹੁੰਦੇ ਨੇ। ਹੁਣ ਜੇਕਰ ਇਹਨਾਂ ਦਾ ਬੱਚਾ ਉੱਥੇ ਜਨਵਰੀ 'ਚ ਜਾਂਦਾ ਜਾਂ ਨਵੰਬਰ 'ਚ ਜਾਂਦਾ, ਤਾਂ ਜਿਹੜੀ ਕਲਾਸ ਦੇ ਵਿੱਚ ਬੱਚਾ ਇੱਥੇ ਪੜ੍ਹ ਰਿਹਾ ਹੁੰਦਾ ਤੇ ਉਹ ਕੰਟੀਨਿਊ ਕਰਦਾ ਉੱਥੇ ਸਟੱਡੀ। ਅਗਰ ਇਹ ਬੱਚਾ ਉੱਥੇ ਮਾਰਚ ਅਪ੍ਰੈਲ 'ਚ ਜਾਵੇ ਜਾਂ ਸਤੰਬਰ 'ਚ ਜਾਵੇ ਦੋ ਹਜ਼ਾਰ ਛੱਬੀ 'ਚ, ਤੇ ਨੈਕਸਟ ਕਲਾਸ 'ਚ ਜਾਏਗਾ। ਜਿੱਦਾਂ ਕਿ ਹੁਣ ਇਹ ਬੱਚੇ ਦਾ ਨਵੰਬਰ ਇਨਟੇਕ ਹੈ, ਇਹ ਲਾਸਟ ਨਵੰਬਰ 'ਚ ਇਹਨਾਂ ਨੇ ਜਾਣਾ ਤੇ ਬੱਚਾ ਫਸਟ ਕੰਟੀਨਿਊ ਕਰੇਗਾ ਉੱਥੇ ਜਾ ਕੇ।
ਅ, ਜਿਵੇਂ ਇਸ ਫੈਮਿਲੀ ਨੇ, ਪਰਿਵਾਰ ਨੇ ਦੱਸਿਆ ਕਿ ਹਾਂ ਸਾਡੀ ਸਾਰੀ ਫੈਮਿਲੀ ਦਾ ਵੀਜ਼ਾ ਲੱਗ ਗਿਆ, ਅ, ਬੱਚਾ ਤਾਂ ਚਲੋ ਉੱਥੇ ਜਾ ਕੇ ਸਟੱਡੀ ਕਰ ਲੇਗਾ, ਅ, ਇਹਨਾਂ ਦੇ ਪੇਰੈਂਟਸ ਦਾ ਜਿਹੜਾ ਵੀਜ਼ਾ ਲੱਗਿਆ ਫਿਰ ਉਹ ਟੂਰਿਸਟ ਹੋਣਾ, ਉਹ ਵਾਪਿਸ ਆ ਜਾਣਗੇ ਘੁੰਮ ਫਿਰ ਕੇ ਕਿੱਦਾਂ?
ਨਹੀਂ ਸਰ, ਬੱਚਾ ਬਹੁਤ ਛੋਟਾ ਹੈ। ਓਬਵੀਅਸ ਜਿਹੀ ਗੱਲ ਹੈ ਕਿ ਬੱਚਾ ਇਕੱਲਾ ਉੱਥੇ ਰਹੇਗਾ ਨਹੀਂ। ਪੈਰੈਂਟਸ ਅਗਰ ਉਹਦੇ ਨਾਲ ਜਾ ਰਹੇ ਨੇ ਤਾਂ ਪੈਰੈਂਟਸ ਦਾ ਵਰਕ ਵੀਜ਼ਾ ਲੱਗ ਕੇ ਜਾ ਰਿਹਾ ਨਾਲ। ਜਿਹੜੇ ਇਹਨਾਂ ਦੇ ਫਾਦਰ ਨੇ ਪੂਰਾ ਹਫਤਾ ਫੁੱਲ ਟਾਈਮ ਕੰਮ ਕਰ ਸਕਦੇ ਨੇ, ਮਦਰ ਵੀਹ ਘੰਟੇ ਇੱਕ ਹਫਤੇ ਦੇ ਉੱਥੇ ਇਹਨਾਂ ਨੂੰ ਕੰਮ ਕਰਨ ਦੀ ਪਰਮਿਸ਼ਨ ਆਪਾਂ ਲੈ ਕੇ ਦਿੱਤੀ ਆ।
ਹਾਂਜੀ, ਬਿਲਕੁਲ ਕਰ ਸਕਦੇ ਨੇ ਸਰ।
ਉੱਥੇ ਕੰਮ ਕਰ ਸਕਦੇ ਨੇ ਮਤਲਬ ਇਹ? ਹਾਂ, ਫਿਰ ਅਕਸਰ ਜਿਵੇਂ ਅੱਗੇ ਜਾ ਕੇ ਬੱਚਾ ਸਟੱਡੀ ਕਰਦਾ, ਲਗਾਤਾਰ ਕੰਟੀਨਿਊਸਲੀ ਰੱਖਦਾ, ਉਸ ਤੋਂ ਬਾਅਦ ਪੀਆਰ ਦਾ ਪ੍ਰੋਸੈਸ ਵੀ ਹੈਗਾ ਕਿੱਦਾਂ ਜਾਂ ਨਹੀਂ?
ਹਾਂਜੀ ਸਰ, ਜਿੱਦਾਂ ਕਿ ਆਫਟਰ ਪਲੱਸ ਟੂ ਆਇਲਸ ਵਾਲੇ ਬੱਚੇ ਜਾਂਦੇ ਨੇ, ਉਹਨਾਂ ਦਾ ਪ੍ਰੋਸੈਸ ਹੁੰਦਾ ਹੈ ਕਿ ਆਪਣੀ ਸਟੱਡੀ ਕੰਪਲੀਟ ਕਰਦੇ ਨੇ, ਵਰਕ ਪਰਮਿਟ ਲੈਂਦੇ ਨੇ, ਫਿਰ ਪੀਆਰ ਫਾਈਲ ਕਰਦੇ ਨੇ। ਸੇਮ ਐਜ਼ ਸਕੂਲਿੰਗ ਵੀਜ਼ਾ ਦੇ ਵਿੱਚ ਜਿਹੜਾ ਬੱਚਾ ਹੈਗਾ ਉਹ ਦੋ ਸਾਲ ਤੋਂ ਬਾਅਦ ਆਪਣੀ ਜਿਹੜੀ ਪੀਆਰ ਉਹ ਫਾਈਲ ਕਰ ਸਕਦਾ ਹੁੰਦਾ। ਜੇਕਰ ਇਹਨਾਂ ਦਾ ਬੱਚਾ ਪੀਆਰ ਉੱਥੇ ਹੋ ਜਾਂਦਾ, ਫਿਰ ਇਹਨਾਂ ਦੇ ਬੱਚੇ ਦੀ ਸਾਰੀ ਪੜ੍ਹਾਈ ਉੱਥੇ ਅਠਾਰਾਂ ਸਾਲ ਤੱਕ ਗੌਰਮੈਂਟ ਚੁੱਕੇਗੀ। ਹਾਂਜੀ।
ਰਿਜੈਕਸ਼ਨ ਲੱਗੀਆਂ ਹੋਣ, ਜਿਵੇਂ ਕਈ ਵਾਰੀ ਆਪਾਂ ਦੇਖਦੇ ਹਾਂ ਪਹਿਲਾਂ ਕਿਸੇ ਨੇ ਕਈ ਏਜੰਟਾਂ ਤੋਂ ਵੀਜ਼ੇ ਲਗਵਾਏ ਹੁੰਦੇ, ਉਹ ਲੱਗਦੇ ਨਹੀਂ ਹੈਗੇ, ਰਿਜੈਕਸ਼ਨਸ ਲੱਗ ਜਾਂਦੀਆਂ ਪਾਸਪੋਰਟ ਦੇ ਉੱਤੇ, ਉਹ ਕਿੰਨਾ ਕੁ ਤੁਸੀਂ ਰਿਫਿਊਜ਼ਲ ਵਗੈਰਾ ਜਿਹੜੀਆਂ ਕਵਰ ਕਰਦੇ ਹੋ, ਕਿੰਨੀਆਂ?
ਮੈਂ ਕਿਹਾ ਸਰ, ਸਾਡੇ ਕੋਲ ਇੱਦਾਂ ਦੇ ਵੀ ਕੇਸਿਸ ਆਉਂਦੇ ਨੇ ਜਿਹੜੇ ਆ ਕੇ ਕਹਿੰਦੇ ਨੇ ਕਿ ਮੈਮ, ਦਸ ਪੰਦਰਾਂ ਵਾਰੀ ਟਰਾਈ ਕਰ ਲਿਆ ਲੇਕਿਨ ਵੀਜ਼ਾ ਹੀ ਨਹੀਂ ਆਇਆ, ਲੇਕਿਨ ਆਪਾਂ ਫਿਰ ਵੀ ਉਹਨਾਂ ਦੇ ਵੀਜ਼ੇ ਲੈ ਕੇ ਦਿੱਤੇ ਨੇ। ਤੁਹਾਡੀ ਜਿਹੜੀ ਮਰਜ਼ੀ ਰਿਫਿਊਜ਼ਲ ਹੋਵੇ, ਟੂਰਿਸਟ ਵਿਜ਼ਟਰ ਵੀਜ਼ਾ ਦੀ ਰਿਫਿਊਜ਼ਲ ਹੋਵੇ, ਵਰਕ ਪਰਮਿਟ ਦੀ ਰਿਫਿਊਜ਼ਲ ਆਵੇ, ਅਸੀਂ ਕਹਿੰਦੇ ਹਾਂ ਕਿ KINGDOM ਕੰਸਲਟੈਂਟ ਆ ਜਾਓ, ਅਸੀਂ ਤੁਹਾਡਾ ਵੀਜ਼ਾ ਲਾ ਕੇ ਦੇਵਾਂਗੇ। ਹਾਂਜੀ।
ਜਿਵੇਂ ਅਕਸਰ ਆਪਾਂ ਦੇਖਦੇ ਹਾਂ ਪੇਰੈਂਟਸ ਨੇ ਕਿਤੇ ਨਾ ਕਿਤੇ ਦਾ ਟਰਾਈ ਜ਼ਰੂਰ ਕੀਤਾ ਹੁੰਦਾ, ਉਸ ਚੀਜ਼ ਦਾ ਇਫੈਕਟ ਬੱਚੇ ਦੇ ਉੱਤੇ ਪੈਂਦਾ ਜਦੋਂ ਪਾਸਪੋਰਟ, ਕਿਉਂਕਿ ਇਕੱਠੇ ਜਾਣੇ ਨੇ, ਬੱਚੇ ਦਾ ਪਾਸਪੋਰਟ ਵੀ ਜਾਣਾ, ਨਾਲ ਫੈਮਿਲੀ ਦਾ ਜਾਣਾ, ਉਸ ਚੀਜ਼ ਦਾ ਕਿਤੇ ਨਾ ਕਿਤੇ ਜਾ ਕੇ ਕੋਈ ਫਰਕ ਹੁੰਦਾ?
ਸਰ ਦੇਖੋ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ ਕਿ ਕੈਨੇਡਾ ਦੇ ਵਿੱਚ ਦਸ ਸਾਲ ਦਾ ਰਿਕਾਰਡ ਹੁੰਦਾ, ਕੈਨੇਡਾ ਦੀ ਅੰਬੈਸੀ ਦੇ ਵਿੱਚ ਦਸ ਸਾਲ ਬਾਅਦ ਰਿਕਾਰਡ ਵੈਨਿਸ਼ ਹੁੰਦਾ। ਬਟ ਚੀਜ਼ ਕੀ ਹੈ ਕਿ ਆਪਾਂ ਇੱਕ ਜਿਹੜੀ ਫਾਈਲ ਹੈ ਅੰਬੈਸੀ ਦੇ ਵਿੱਚ ਉਸੇ ਤਰੀਕੇ ਨਾਲ ਰਿਪਰੈਜ਼ੈਂਟ ਕਰਦੇ ਜੋ ਇਹਨਾਂ ਦੀ ਜੈਨੂਇਨ ਪ੍ਰੋਫਾਈਲ ਹੁੰਦੀ ਹੈ, ਕਿ ਓਬਵੀਅਸ ਜਿਹੀ ਗੱਲ ਹੈ, ਬੱਚਾ ਉੱਥੇ ਪੜ੍ਹਨ ਜਾ ਰਿਹਾ, ਆਪਾਂ ਉੱਥੇ ਕੋਈ ਇਲੀਗਲ ਕੰਮ ਕਰਨ ਨਹੀਂ ਜਾ ਰਹੇ। ਹੁਣ ਦੇਖੇ ਜੇ ਦੇਖੇ ਜੇ ਦੇਖਿਆ ਜਾਵੇ ਤਾਂ ਆਪਾਂ ਅਗਰ ਵਿਜ਼ਟਰ ਵੀਜ਼ੇ ਤੇ ਜਾਂਦੇ ਹਾਂ ਤਾਂ ਕੈਨੇਡਾ ਸੋਚਦੇ ਕੀ ਪਤਾ ਉੱਥੇ ਜਾ ਕੇ ਤੁਸੀਂ ਇਲੀਗਲ ਸਟੇ ਕਰ ਲਓ, ਇੱਕ ਸੌ ਉਨਾਸੀ ਬੀ ਦੀ ਰਿਫਿਊਜ਼ਲ ਦੇ ਕੇ ਤੁਹਾਡਾ ਵੀਜ਼ਾ ਰਿਜੈਕਟ ਕਰ ਦਿੰਦੇ ਆ। ਬਟ ਇਸ ਦੇ ਵਿੱਚ ਬੱਚਾ ਉੱਥੇ ਪੜ੍ਹਾਈ ਕਰਨ ਲਈ ਜਾ ਰਿਹਾ, ਕੈਨੇਡਾ ਗਵਰਨਮੈਂਟ ਨੂੰ ਵੀ ਫਾਇਦਾ ਹੋ ਰਿਹਾ, ਸੋ ਇਹਦੇ ਵਿੱਚ ਰਿਜੈਕਸ਼ਨ ਦੇ ਜਿਹੜੇ ਚਾਂਸਸ ਨੇ ਬਹੁਤ ਘੱਟ ਹੁੰਦੇ ਨੇ। ਹਾਂਜੀ।
ਜਿਵੇਂ ਹੁਣ ਲਗਾ ਕੇ ਚੱਲੋ ਇਸ ਬੱਚੇ ਦੀ ਉਮਰ ਬਹੁਤ ਛੋਟੀ ਹੈ ਹਜੇ, ਉੱਥੇ ਜਾ ਕੇ ਇਹਨੇ ਸਟੱਡੀ ਵੀ ਕਰਨੀ ਹੈ, ਠੀਕ ਹੈ, ਉਸ ਤੋਂ ਬਾਅਦ ਪੇਰੈਂਟਸ ਦੁਬਾਰਾ ਇੱਧਰ ਆਉਣਾ ਚਾਹਣ ਵਿੱਚੋਂ ਆ ਸਕਦੇ ਨੇ ਜਾਂ ਨਹੀਂ, ਕਿੱਦਾਂ?
ਹਾਂਜੀ ਸਰ ਦੇਖੋ, ਜੇਕਰ ਤਾਂ ਪੈਰੈਂਟਸ ਨੇ ਉੱਥੇ ਪੀਆਰ ਲੈਣੀ ਹੈ ਤਾਂ ਦੋ ਸਾਲ ਤੱਕ ਇਹਨਾਂ ਨੂੰ ਰਹਿ ਕੇ ਉੱਥੇ ਕੰਮ ਕਰਨਾ ਪਏਗਾ। ਓਬਵੀਅਸ ਜਿਹੀ ਗੱਲ ਹੈ, ਉੱਥੇ ਦੀ ਗਵਰਨਮੈਂਟ ਨੂੰ ਇਹਨਾਂ ਨੂੰ ਟੈਕਸ ਪੇ ਕਰਨਾ ਪਏਗਾ। ਬਟ ਜੇਕਰ ਕੋਈ ਐਮਰਜੈਂਸੀ ਕਿ ਪੈਰੈਂਟਸ ਨੇ ਵਾਪਸ ਆਉਣਾ ਹੈ ਤਾਂ ਦੋਨਾਂ ਵਿੱਚੋਂ ਕੋਈ ਵੀ ਇੱਕ ਪੈਰੈਂਟਸ ਬੱਚੇ ਦੀ ਹੋਲੀਡੇਜ਼ ਦੇ ਵਿੱਚ ਵਾਪਸ ਆ ਆ ਸਕਦਾ, ਮਲਟੀਪਲ ਵੀਜ਼ਾ ਲੱਗਦਾ ਇਹਨਾਂ ਦਾ। ਹਾਂਜੀ।
ਕਿਹੜੇ ਸਕੂਲਿੰਗ ਦੇ ਵਿੱਚ ਉੱਥੇ ਜਾ ਕੇ ਸਕੂਲ ਸਟੱਡੀ ਕਰਾਉਂਦਾ ਤੁਸੀਂ? ਕੋਈ ਸਪੈਸ਼ਲ ਸਕੂਲ ਨੇ ਜਾਂ ਜਿਹੜੇ ਮਰਜ਼ੀ ਸਕੂਲ ਦੇ ਵਿੱਚ?
ਸਰ ਬੇਸਿਕਲੀ ਜਿਹੜੇ ਸਾਡੇ ਵੀਜ਼ਾਸ ਅਪਰੂਵਡ ਹੁੰਦੇ ਨੇ, ਸਾਡੇ ਓਨਟਾਰੀਓ ਸਟੇਟ ਦੇ ਵਿੱਚ ਸਕੂਲਸ ਨੇ, ਫੋਰ ਐਗਜ਼ਾਮਪਲ ਸਿਲਵਰਵੁੱਡ ਸਕੂਲ ਹੈ, ਮਿਲ ਬੀਕਨ ਹਾਊਸ ਸਕੂਲ ਹੈ। ਬਟ ਦੇਖਿਆ ਜਾਵੇ ਸਾਡੇ ਲਾਸਟ ਇਨਟੇਕ ਦੇ ਜਿੰਨੇ ਵੀ ਵੀਜ਼ਾਸ ਨੇ ਸਾਰੇ ਸਿਲਵਰਵੁੱਡ ਸਕੂਲ ਤੋਂ ਇਸ਼ੂ ਹੋਏ ਨੇ। ਮਾਰਖਮ ਦੇ ਵਿੱਚ ਪੈਂਦਾ ਇਹ ਸਕੂਲ, ਓਨਟਾਰੀਓ ਸਟੇਟ ਦੇ ਵਿੱਚ ਹੈ। ਹਾਂਜੀ।
ਕੋਈ ਪਰਿਵਾਰ ਜਾਂ ਕੋਈ ਫੈਮਿਲੀ ਇਹ ਕਹਿ ਦਿੰਦੀ ਹੈ ਕਿ ਮੇਰੇ ਤਾਂ ਰਿਲੇਟਿਵ ਸਰੀ ਦੇ ਵਿੱਚ ਰਹਿੰਦੇ ਨੇ ਜਾਂ ਬਰੈਂਪਟਨ 'ਚ ਰਹਿੰਦੇ ਨੇ, ਮੈਂ ਤਾਂ ਉੱਧਰ ਜਾਣਾ ਹੈ, ਕਿ ਉਹ ਆਪਣੇ ਮਰਜ਼ੀ ਦਾ ਸਕੂਲ ਚੂਜ਼ ਕਰ ਸਕਦੇ ਨੇ ਜਾਂ ਨਹੀਂ?
ਬਿਲਕੁਲ ਕਰ ਸਕਦੇ ਨੇ, ਲੇਕਿਨ ਦੇਖੋ ਫਿਲਹਾਲ ਪੈਰੈਂਟਸ ਲਈ ਵੀ ਤੇ ਸਾਡੇ ਲਈ ਵੀ ਮੇਨ ਮੋਟਿਵ ਹੈਗਾ ਵੀਜ਼ਾ। ਪਹਿਲਾਂ ਅਸੀਂ ਉੱਥੇ ਹੀ ਅਪਲਾਈ ਕਰਦੇ ਹਾਂ ਜਿੱਥੋਂ ਵੀ ਸ਼ੋਰ ਹੰਡਰਡ ਪਰਸੈਂਟ ਕਿ ਵੀਜ਼ਾ ਆ ਜਾਏਗਾ। ਇੱਕ ਵਾਰ ਵੀਜ਼ਾ ਆ ਗਿਆ ਤਾਂ ਪੈਰੈਂਟਸ ਦੀ ਆਪਾਂ ਮਾਈਗ੍ਰੇਸ਼ਨ ਕਰਵਾ ਦਿੰਦੇ ਹਾਂ ਜਿੱਥੇ ਦੀ ਉਹ ਚਾਹੁੰਦੇ ਨੇ।
ਡਾਕੂਮੈਂਟੇਸ਼ਨ ਕਿੰਨੀ ਕੁ ਹੈਗੀ ਹੈ ਇਸ ਮਾਈਨਰ ਵੀਜ਼ਿਆਂ ਦੇ ਵਿੱਚ ਜੇ ਖਾਸ ਕਰਕੇ ਦੇਖੀਏ?
ਸਰ, ਬੇਸਿਕਲੀ ਥੋੜ੍ਹੇ ਬਹੁਤ ਫੰਡਸ ਇਹਦੇ ਵਿੱਚ ਚਾਹੀਦੇ ਹੁੰਦੇ ਨੇ। ਜੇਕਰ ਪੈਰੈਂਟਸ ਅਫੋਰਡ ਕਰ ਸਕਦੇ ਨੇ ਤਾਂ ਉਹ ਸ਼ੋਅ ਕਰਵਾ ਦੇਣ। ਥੋੜ੍ਹੇ ਬਹੁਤ ਜਿਹੜੇ ਫੰਡਸ ਨੇ, ਉਹ ਅਸੀਂ ਸ਼ੋਅ ਕਰਵਾ ਦਿੰਦੇ ਹਾਂ। ਜ਼ਿਆਦਾ ਕੁਝ ਖਾਸ ਡਾਕੂਮੈਂਟੇਸ਼ਨਸ ਦੀ ਆਪਾਂ ਨੂੰ ਨੀਡ ਨਹੀਂ ਹੁੰਦੀ ਹੈਗੀ। ਬੰਦਾ ਜੌਬ ਕਰਦਾ, ਆਪਣੀ ਸੈਲਰੀ ਸਲਿੱਪ ਦੇਵੇ, ਕੋਈ ਕਿਸੇ ਦਾ ਐਗਰੀਕਲਚਰ ਦਾ ਕੰਮ ਹੈ, ਖੇਤੀਬਾੜੀ ਦਾ ਕੰਮ ਆ, ਉਹ ਜੇ ਫਾਰਮ ਦੇਵੇ, ਕਿਸੇ ਦਾ ਬਿਜ਼ਨਸ ਆ, ਉਹ ਬਿਜ਼ਨਸ ਪ੍ਰੂਫ ਦੇਵੇ। ਕੋਈ ਖਾਸ ਡਾਕੂਮੈਂਟਸ ਦੀ ਨੀਡ ਨਹੀਂ ਆਪਾਂ ਨੂੰ ਹੁੰਦੀ। ਜੇਕਰ ਕਿਸੇ ਡਾਕੂਮੈਂਟਸ ਦੀ ਨੀਡ ਪੈਂਦੀ ਵੀ ਹੈ ਤਾਂ KINGDOM ਕੰਸਲਟੈਂਟ ਆਪ ਰੈਡੀ ਕਰਵਾਉਂਦਾ ਹੈ।
ਟੋਟਲ ਪ੍ਰੋਸੈਸ ਕਿੰਨੇ ਮਹੀਨੇ ਦਾ ਹੈਗਾ ਜਿਹੜਾ ਵੀਜ਼ਾ ਤੁਸੀਂ ਲੈ ਕੇ ਦੇ ਦਿੰਦੇ ਹੋ?
ਸਰ, ਦੇਖਿਆ ਜਾਵੇ ਤਾਂ ਜਿਹੜੀ ਉੱਧਰੋਂ ਆਪਣੀ ਕੈਨੇਡਾ ਗਵਰਨਮੈਂਟ ਤੋਂ ਅਪਰੂਵਲ ਆਉਂਦੀ ਹੈ, ਆਪਣੀ ਮਹੀਨੇ ਡੇਢ ਮਹੀਨੇ 'ਚ ਹੀ ਆ ਜਾਂਦੀ ਹੈ। ਬਟ ਦੇਖਿਆ ਜਾਵੇ ਅੰਬੈਸੀ ਤੋਂ ਉੱਧਰ ਪਾਸਪੋਰਟ ਸਟੈਂਪ ਹੋ ਕੇ ਆਉਣ ਤੱਕ ਦਾ ਜਿਹੜਾ ਆਪਣਾ ਸਮਾਂ ਹੈਗਾ, ਢਾਈ ਤੋਂ ਤਿੰਨ ਮਹੀਨੇ ਆਪਾਂ ਨੂੰ ਲੱਗ ਜਾਂਦੇ ਆ।
ਜਿਵੇਂ ਪਾਸਪੋਰਟ ਬੱਚੇ ਦਾ ਨਵਾਂ ਪਾਸਪੋਰਟ ਫਰੈਸ਼ ਹੀ ਹੁੰਦਾ ਆਲਮੋਸਟ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਤਾਂ ਉਸ ਦੇ ਉੱਤੇ ਈਜ਼ੀ ਮਿਲ ਜਾਂਦਾ ਵੀਜ਼ਾ ਜਾਂ ਨਹੀਂ? ਕਿੱਦਾਂ ਗੌਰਮੈਂਟ ਜਾਂ ਜਿਹੜੀ ਵੀ ਜਿੱਥੋਂ ਤੁਸੀਂ ਵੀਜ਼ਾ ਲਗਵਾ ਕੇ ਦਿੰਦੇ ਹੋ, ਕਹਿੰਦੇ ਨੇ ਕਿ ਨਹੀਂ, ਇਹ ਤਾਂ ਬਹੁਤ ਛੋਟਾ ਬੱਚਾ ਹਜੇ, ਕਿਵੇਂ ਜਾਏਗਾ?
ਸਰ, ਦੇਖੋ, ਅਗਰ ਕੈਨੇਡਾ ਗਵਰਨਮੈਂਟ ਨੇ ਰੂਲ ਕੱਢਿਆ ਹੈ ਕਿ ਢਾਈ ਸਾਲ ਦਾ ਬੱਚਾ ਇੱਥੇ ਆ ਕੇ ਸਟੱਡੀ ਕਰ ਸਕਦਾ, ਤਾਂ ਇਹ ਚੀਜ਼ ਮੈਟਰ ਹੀ ਨਹੀਂ ਕਰਦੀ ਕਿ ਬੱਚੇ ਦਾ ਪਾਸਪੋਰਟ ਫਰੈਸ਼ ਹੈ ਕਿ ਬੱਚੇ ਨੇ ਪਹਿਲਾਂ ਟਰੈਵਲ ਕੀਤਾ। ਹਾਂ, ਟਰੈਵਲ ਹਿਸਟਰੀ ਉੱਥੇ ਮੈਟਰ ਕਰਦੀ ਹੈ ਜੇਕਰ ਤੁਸੀਂ ਘੁੰਮਣ ਫਿਰਨ ਦੇ ਪਰਪਸ ਨਾਲ ਜਾ ਰਹੇ ਹੋ, ਬਟ ਬੱਚਾ ਉੱਥੇ ਪੜ੍ਹਾਈ ਕਰਨ ਲਈ ਜਾ ਰਿਹਾ ਤਾਂ ਇਹ ਚੀਜ਼ ਮੈਟਰ ਹੀ ਨਹੀਂ ਕਰਦੀ ਸਰ।
ਬੱਚਾ ਜਦੋਂ ਇੰਡੀਆ ਦੇ ਵਿੱਚ ਰਹਿੰਦਾ, ਉਸ ਦੀ ਸਟੱਡੀ ਕੀਤੀ ਹੋਈ ਜ਼ਰੂਰੀ ਹੈ? ਉਹਨੇ ਇੱਕ ਦੋ ਕਲਾਸਾਂ ਪੜ੍ਹੀਆਂ ਹੋਣ ਜਾਂ ਨਹੀਂ, ਉਹ ਹਜੇ ਨਹੀਂ ਵੀ ਪੜ੍ਹਨ ਲੱਗਿਆ, ਉਹ ਹਜੇ ਉਹਦੀ ਉਮਰ ਨਹੀਂ ਹੋਈ, ਕਹਿ ਲਓ ਵੀ ਢਾਈ ਸਾਲ ਦਾ ਹੀ ਹੋਇਆ, ਉਹਨੂੰ ਸਟੱਡੀ 'ਚ ਸਕੂਲ ਨਹੀਂ ਲਗਾਇਆ, ਉਸ ਦਾ ਵੀ ਵੀਜ਼ਾ ਲੱਗ ਜੂਗਾ?
ਬਿਲਕੁਲ ਲੱਗ ਸਕਦਾ ਸਰ। ਜਿਹੜਾ ਬੱਚਾ ਤੁਹਾਡਾ ਢਾਈ ਸਾਲ ਦਾ ਹੈਗਾ, ਉਹ ਪਲੇ ਵਿੱਚ ਜਾ ਕੇ ਉੱਥੇ ਸਟੱਡੀ ਕਰੇਗਾ।
ਤੇ ਤੁਸੀਂ ਇਹ ਵੀ ਦੱਸਤਾ ਪਹਿਲਾਂ ਚਾਰ ਤੋਂ ਸਾਢੇ ਚਾਰ ਲੱਖ ਦੇ ਵਿੱਚ ਕੋਈ ਐਕਸਟਰਾ ਹਿਡਨ ਚਾਰਜਿਸ? ਬਾਅਦ ਦੇ ਵਿੱਚ ਪਤਾ ਕੀ ਕਹਿੰਦੇ ਆ, ਜਦੋਂ ਬੰਦਾ ਪਹੁੰਚ ਜਾਂਦਾ, ਆ ਜਾਂਦਾ ਇਮੀਗ੍ਰੇਸ਼ਨ ਦੇ ਦਫ਼ਤਰ, ਕੀ ਨਹੀਂ ਇਹ ਵੀ ਚਾਰਜ ਲੱਗਣੇ ਆ, ਹਿਡਨ ਚਾਰਜ ਜਿਹੜੇ ਦੱਸੇ ਨਹੀਂ ਜਾਂਦੇ, ਖਾਸ ਕਰਕੇ ਵੀਡੀਓ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਚਾਰ ਲੱਖ 'ਚ ਲੱਗਣਾ, ਉਸ ਤੋਂ ਇਲਾਵਾ ਵੀ ਕੋਈ ਚਾਰਜ ਲਾਉਂਗੇ?
ਸਰ, ਫੈਮਿਲੀ ਤੁਹਾਡੇ ਨਾਲ ਹੈ, ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਹੋ ਕਿ ਕਿੰਨੇ ਹਿਡਨ ਚਾਰਜਿਸ ਆਪਾਂ ਇਹਨਾਂ ਤੋਂ ਲਏ ਆ। ਸਰ, ਇਹਦੇ ਵਿੱਚ ਬੇਸਿਕਲੀ ਛੋਟੀ ਜਿਹੀ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਫੀਸ ਜਾਂਦੀ ਹੈ, ਸਕੂਲ ਨੂੰ ਜਾਂਦੀ ਹੈ। ਪੈਰੈਂਟਸ ਭਾਵੇਂ ਸਿੱਧਾ ਸਕੂਲ ਨੂੰ ਪੇ ਕਰ ਦੇਣ, ਭਾਵੇਂ ਸਾਡੇ ਥਰੂ ਪੇ ਕਰਵਾ ਦੇਣ। ਆਪਾਂ ਤਾਂ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਫੀਸ ਸਾਨੂੰ ਦਿਓ। ਆਪਾਂ ਕਹਿੰਦੇ ਕਿ ਜਿਹੜੀ ਫੀਸ ਹੈ, ਭਾਵੇਂ ਤੁਸੀਂ ਡਾਇਰੈਕਟ ਸਿੱਧਾ ਸਕੂਲ ਨੂੰ ਪੇ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈ। ਸਾਡੀ ਆਪਣੀ ਕੰਸਲਟੈਂਸੀ ਫੀਸ ਇਹਦੇ ਵਿੱਚ ਹੈ ਹੀ ਨਹੀਂ ਸਰ।
ਸਰ, ਆਪਾਂ ਡਰ ਆਪਾਂ ਡਾਇਰੈਕਟ ਆਪਾਂ ਆਪਾਂ ਡਾਇਰੈਕਟ ਤੇ ਕਹਿ ਨਹੀਂ ਸਕਦੇ ਕਿ ਆਪਾਂ ਸਕੂਲ ਸਿੱਧੇ ਫੀਸ ਜਮ੍ਹਾਂ ਕਰਾਈਏ।
ਬਾਈ ਜੀ, ਕੋਈ ਹੋਰ ਖਰਚਾ ਤਾਂ ਨਹੀਂ ਲੇਤਾ ਇਹਨਾਂ ਨੇ ਬਾਅਦ ਚ ਤੁਹਾਨੂੰ ਵੀਜ਼ਾ ਆਏ ਤੇ ਦੱਸਤਾ ਹੋਵੇ? ਹਾਂ।
ਜਦ ਆਪਾਂ ਸਾਰਾ ਕੰਮ ਹੀ ਇਹਨਾਂ ਦੇ ਥਰੂ ਕਰਾ ਰਹੇ ਤੇ ਆਪਾਂ ਇਹਨਾਂ ਨੂੰ ਹੀ ਕਵਾਂਗੇ ਵੀ ਤੁਸੀਂ ਕਰੋ ਜੋ ਕਰਨਾ।
ਹੂੰ ਕੋਈ ਹੋਰ ਹਿਡਨ ਚਾਰਜ ਤਾਂ ਨਹੀਂ ਇਹਨਾਂ ਨੇ ਚਾਰ ਸਾਢੇ ਚਾਰ ਲੱਖ ਤੋਂ ਬਾਅਦ ਤੁਹਾਨੂੰ ਦੱਸਤੇ ਵੀ ਜਦੋਂ ਹੁਣ ਵੀਜ਼ਾ ਆ ਗਿਆ, ਤੁਹਾਨੂੰ ਦੱਸਿਆ ਕਿ ਆ ਜਾਓ ਭਾਈ, ਤੁਹਾਡਾ ਵੀਜ਼ਾ ਆ ਗਿਆ, ਪਾਸਪੋਰਟ ਲੈ ਜਾਓ, ਕੋਈ ਇਹ ਤਾਂ ਨਹੀਂ ਕਹਿਤਾ ਵੀ ਆ ਵੀ ਖਰਚਾ ਲੱਗਣਾ, ਆ ਵੀ ਲੱਗਣਾ?
ਇਹ ਚੀਜ਼ ਹੈ। ਨਹੀਂ ਸਰ, ਨਹੀਂ ਸਰ, ਹਜੇ ਤੱਕ ਤਾਂ ਕੁਛ ਨਹੀਂ ਕਿਹਾ, ਨਾ ਹੀ ਕਹਿਣਗੇ, ਕਿਉਂਕਿ ਇਹਨਾਂ ਦੀ ਕਮਿਟਮੈਂਟ ਜੋ ਸੀਗੀ ਉਹ ਬਿਲਕੁਲ ਸਹੀ ਹੈ ਸਰ।
ਹਾਂ। ਹੂੰ ਕੀ ਕਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਇਮੀਗ੍ਰੇਸ਼ਨ ਦਫ਼ਤਰਾਂ ਦੇ ਚੱਕਰ ਲਗਾ ਲਗਾ ਕੇ ਬਾਹਰ ਜਾਣਾ ਚਾਹੁੰਦੇ?
ਬਸ ਹੈ ਜੀ। ਦੇਖੋ, ਮੈਂ ਵੀ ਦੋ ਤਿੰਨ ਵਾਰੀ ਸਰ ਚੱਕਰ ਲਗਾਏ ਬੜੀ ਜਗ੍ਹਾ, ਪਰ ਮੇਰਾ ਕੰਮ ਨਹੀਂ ਬਣਿਆ। ਇੱਥੇ ਤਾਂ ਜਦੋਂ ਸਾਨੂੰ ਪਤਾ ਲੱਗਾ ਸੀਗਾ, ਇੱਥੇ ਮੇਰਾ ਕੰਮ ਬਣ ਗਿਆ। ਮੈਂ ਵੀ ਸਭ ਨੂੰ ਇਹੀ ਅਪੀਲ ਕਰਾਂਗਾ, ਰਿਕੁਐਸਟ ਵੀ ਕਰਾਂਗਾ ਕਿ KINGDOM ਕੰਸਟਰਕਸ਼ਨ 'ਚ ਆ ਕੇ ਇਹਨਾਂ ਤੋਂ ਇਹਨਾਂ ਕੋਲ ਆਓ, ਇਹ ਤੁਹਾਡੇ ਵੀਜ਼ਾ ਵੀ ਲਗਾਉਣਗੇ, ਸਾਰਾ ਕੰਮ ਵੀ ਕਰਨਗੇ ਤੁਹਾਡਾ, ਔਰ ਘੱਟ ਪੈਸਿਆਂ 'ਚ ਤੁਹਾਡਾ ਕੰਮ ਹੋਏਗਾ ਔਰ ਸਾਨੂੰ ਵੀ ਖੁਸ਼ੀ ਹੋਏਗੀ, ਤੁਹਾਨੂੰ ਵੀ ਖੁਸ਼ੀ ਹੋਏਗੀ।
ਤਾਂ ਬਿਲਕੁਲ ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ, KINGDOM ਕੰਸਲਟੈਂਟ ਜਲੰਧਰ ਦੇ ਵਿੱਚ ਪਹੁੰਚੇ ਸੀਗੇ। ਅ, ਜੇਕਰ ਤੁਸੀਂ ਵੀ ਚਾਹੁੰਦੇ ਹੋ ਵਿਦੇਸ਼ ਜਾਣਾ, ਵੀਜ਼ਾ ਨਹੀਂ ਲੱਗ ਰਿਹਾ, ਰਿਫਿਊਜ਼ਲਾਂ ਲੱਗ ਚੁੱਕੀਆਂ ਨੇ, ਰਿਫਿਊਜ਼ਲਾਂ ਵੀ ਅਸੈਪਟ ਕਰਦੇ ਨੇ। ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਛੋਟਾ ਬੱਚਾ ਹੈ ਢਾਈ ਸਾਲ ਤੋਂ ਲੈ ਕੇ ਸਤਾਰਾਂ ਸਾਲ ਤੱਕ ਦਾ, ਉਸ ਦੇ ਨਾਲ ਤੁਸੀਂ ਵੀ ਵਿਦੇਸ਼ ਦੀ ਯਾਤਰਾ ਕਰ ਸਕਦੇ ਹੋ ਆਪਣੇ ਬੱਚੇ ਨੂੰ ਨਾਲ ਲਿਜਾ ਕੇ। ਅ, ਬੱਚਾ ਉੱਥੇ ਸਟੱਡੀ ਕਰ ਸਕਦਾ, ਤੁਸੀਂ ਉੱਥੇ ਜਾ ਕੇ ਕੰਮ ਕਰ ਸਕਦੇ ਹੋ। ਅ, ਤਾਂ ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਵਾਰ-ਵਾਰ ਡਿਸਪਲੇ ਹੋ ਰਹੇ ਨੇ KINGDOM ਕੰਸਲਟੈਂਟ ਵਾਲਿਆਂ ਦੇ। ਅ, ਛੋਟੀ ਬਾਰਾਦਰੀ ਜਲ ਜਲੰਧਰ ਦੇ ਵਿੱਚ ਇਹਨਾਂ ਦਾ ਜਿਹੜਾ ਆਫਿਸ ਹੈ। ਅ, ਤਾਂ ਇੱਕ ਵਾਰ ਤੁਸੀਂ ਵੀ ਸੰਪਰਕ ਕਰੋ ਜੇ ਵਿਦੇਸ਼ ਜਾਣਾ ਚਾਹੁੰਦੇ ਹੋ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.